ਪ੍ਰਾਈਵੇਟ ਕੰਸਟਰਕਸ਼ਨ ਲੇਬਰ ਕੋਨਟ੍ਰੈਕਟਰ ਯੂਨੀਅਨ ਰਜਿਸਟਰ ਘਿਓ ਮੰਡੀ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਈ ਲਾਲੋ ਜੀ ਅਤੇ ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦਾ ਪਵਿੱਤਰ ਜਨਮ ਦਿਹਾੜਾ ਬੜੀ ਸ਼ਰਧਾ, ਭਾਵਨਾ ਅਤੇ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਸਮਾਗਮ ਦੌਰਾਨ ਸੰਗਤ ਨੇ ਇਕੱਠੇ ਹੋ ਕੇ ਅਰਦਾਸ ਕੀਤੀ ਅਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ, ਬਾਬਾ ਵਿਸ਼ਵਕਰਮਾ ਜੀ ਨੇ ਮਿਹਨਤ, ਕਾਰੀਗਰੀ ਅਤੇ ਇਮਾਨਦਾਰੀ ਦੇ ਸਿਧਾਂਤਾਂ ਨਾਲ ਸਮਾਜ ਨੂੰ ਰਾਹ ਦਿਖਾਇਆ। ਉਹਨਾਂ ਦੇ ਉਪਦੇਸ਼ ਅੱਜ ਵੀ ਮਜ਼ਦੂਰ ਵਰਗ ਲਈ ਪ੍ਰੇਰਨਾਦਾਇਕ ਹਨ। ਜਨਰਲ ਸੈਕਟਰੀ ਸਰਦਾਰ ਜਸਪਾਲ ਸਿੰਘ ਭੁੱਲਰ ਨੇ ਕਿਹਾ ਕਿ ਕਿ ਯੂਨੀਅਨ ਹਰ ਸਾਲ ਧਾਰਮਿਕ ਤੇ ਸਮਾਜਿਕ ਪ੍ਰੋਗਰਾਮ ਰਾਹੀਂ ਏਕਤਾ ਅਤੇ ਭਾਈਚਾਰੇ ਦੇ ਸੁਨੇਹਾ ਦਿੰਦੀ ਹੈ। ਇਸ ਸਮਾਗਮ ਵਿੱਚ ਚੇਅਰਮੈਨ ਸਰਦਾਰ ਕੁਲਦੀਪ ਸਿੰਘ, ਸੀਨੀਅਰ ਮੀਤ ਪ੍ਰਧਾਨ ਸਰਦਾਰ ਅਮਰਜੀਤ ਸਿੰਘ, ਮੀਤ ਪ੍ਰਧਾਨ ਸਰਦਾਰ ਸੁਖਦੇਵ ਸਿੰਘ, ਖਜ਼ਾਨਚੀ ਸਰਦਾਰ ਗੁਰਮੀਤ ਸਿੰਘ, ਸਾਬਕਾ ਖਜ਼ਾਨਚੀ ਸਰਦਾਰ ਕੁਲਵੰਤ ਸਿੰਘ, ਸਰਦਾਰ ਦਿਆਲ ਸਿੰਘ ਸਮੇਤ ਯੂਨੀਅਨ ਦੇ ਸਾਰੇ ਪਤਵੰਤੇ ਸੱਜਣ ਮੈਂਬਰ ਅਤੇ ਸਥਾਨਕ ਨਿਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ।
ਜੀ, ਆਪਣਾ ਨਾਮ ਬੋਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਦਵਿੰਦਰ ਸਿੰਘ, ਪ੍ਰਧਾਨ ਲੇਬਰ ਕੰਸਟਰਕਸ਼ਨ ਯੂਨੀਅਨ ਅੰਮ੍ਰਿਤਸਰ ਘਿਓ ਮੰਡੀ। ਮੈਂ ਸਾਰਿਆਂ ਨੂੰ, ਸੰਗਤ ਨੂੰ ਪਹਿਲਾਂ ਤੇ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਸਾਡੀ ਯੂਨੀਅਨ ਵਿੱਚ ਕੋਈ ਪੱਚੀ ਤੋਂ ਅਠਾਈ ਸਾਲ ਦੇ ਕਰੀਬ ਕਰੀਬ ਹੋ ਗਏ ਨੇ, ਜਿਹੜਾ ਕਿ ਅਸੀਂ ਭਾਈ ਲਾਲੋ ਜੀ ਦਾ ਤੇ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਅਸੀਂ ਮਨਾਉਂਦੇ ਹਾਂ। ਸਾਰੀ ਸੰਗਤ ਇਕੱਠੀ ਹੋ ਕੇ ਮਨਾਉਂਦੀ ਆ। ਸੋ ਜਿੰਨੇ ਵੀ ਸਾਡੇ ਸ਼ਹਿਰ ਦੇ ਠੇਕੇਦਾਰ ਆ, ਸਾਰਿਆਂ ਦੇ ਤਿਲ ਫੁੱਲ ਦੇ ਨਾਲ ਇਹ ਜਨਮ ਦਿਹਾੜਾ ਮਨਾਇਆ ਜਾਂਦਾ। ਸੋ ਸੰਗਤ ਵੱਧ ਚੜ੍ਹ ਕੇ ਪ੍ਰੋਗਰਾਮ 'ਚ ਹਾਜ਼ਰ ਹੁੰਦੀ ਹੈ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਸੋ ਸੰਗਤ ਨੂੰ ਫਿਰ ਮੈਂ ਅਪੀਲ ਕਰਦਾ ਕਿ ਇਹ ਜਿਹੜੇ ਜਨਮ ਦਿਹਾੜੇ ਹਨ, ਜੋ ਸਾਡੇ ਜੁੜੇ ਹੋਏ ਨੇ, ਸਾਡੇ ਨਾਲ ਕਿਰਦਾਰਾਂ ਦੇ ਜੁੜੇ ਹੋਏ ਨੇ, ਇਹ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਆ ਕਿ ਆਪਣੀ ਸੱਭਿਅਤਾ ਨੂੰ ਅਸੀਂ ਸਾਂਭ ਕੇ ਰੱਖ ਸਕੀਏ, ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਇਹ ਪ੍ਰੋਗਰਾਮ ਕਿਸ ਕਾਰਨ ਤੇ ਕਿਸ ਵਜ੍ਹਾ ਨਾਲ ਮਨਾਏ ਜਾਂਦੇ ਆ। ਸੋ ਜਿਹੜੇ ਮੁੰਡੇ ਅੱਜ ਕੱਲ੍ਹ ਜਾਂ ਜਿਹੜੀ ਪੀੜ੍ਹੀ ਨਸ਼ਿਆਂ ਦੇ ਵਿੱਚ ਵੜ ਗਈ ਆ, ਉਹ ਇਹਨਾਂ ਤੋਂ ਦੂਰ ਹੋ ਕੇ ਸਿੱਖਾਂ ਅੰਮ੍ਰਿਤ ਛਕਣ, ਸਿੱਖਾਂ ਬਣਨ, ਸੋ ਇਹ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਣ, ਇੱਕ ਦੂਜੇ ਦਾ ਸਾਥ ਦਈਏ, ਤਾਂ ਜੋ ਪੰਜਾਬ ਇੱਕ ਦੂਜਾ ਭਾਈਚਾਰਾ, ਸਿੱਖ, ਹਿੰਦੂ, ਮੁਸਲਮਾਨ ਸਾਰੇ ਜਿਹੜੇ ਆ ਵੀਰ ਇਕੱਠੇ ਹੋ ਕੇ ਇਹ ਜਿਹੜੇ ਪ੍ਰੋਗਰਾਮ ਚੱਲਦੇ ਆ, ਇਕੱਠੇ ਹੋ ਕੇ ਮਨਾ ਸਕੀਏ।
ਸੰਗਤਾਂ ਲਈ ਕੀ ਪ੍ਰਬੰਧ ਦਾ ਪ੍ਰਬੰਧ, ਲੰਗਰ ਦਾ ਕੀ ਪ੍ਰਬੰਧ ਕੀਤਾ ਗਿਆ ਜੀ?
ਇਹ ਸੰਗਤ ਵਾਸਤੇ ਜੀ ਪ੍ਰਬੰਧ ਗੁਰੂ ਮਹਾਰਾਜ ਦੇ, ਗੁਰੂ ਰਾਮਦਾਸ ਦੀ ਕਿਰਪਾ ਨਾਲ ਚਾਹ ਪਕੌੜੇ, ਆਪਣੀ ਕੌਫੀ ਦਾ ਆ, ਫਿਰ ਪ੍ਰਸ਼ਾਦੇ ਦਾ ਪ੍ਰੋਗਰਾਮ ਮਹਾਰਾਜ ਆਪਣੀ ਸੇਵਾ ਆਪ ਬਣ ਕੇ ਲੈਂਦੇ ਆ। ਸਾਰਾ ਪ੍ਰੋਗਰਾਮ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸੁਚੱਜੇ ਢੰਗ ਨਾਲ ਸਾਰੇ ਸਾਡੇ ਠੇਕੇਦਾਰ ਵੀਰ ਜੁੜੇ ਆ, ਉਹ ਮਿਲ ਜੁਲ ਕੇ ਕਰਦੇ।
ਮੈਂ ਕੁਲਜੀਤ ਸਿੰਘ, ਚੇਅਰਮੈਨ ਕੰਸਟਰਕਸ਼ਨ ਲੇਬਰ ਕੰਸਟਰਕਸ਼ਨ ਯੂਨੀਅਨ ਅੰਮ੍ਰਿਤਸਰ। ਮੈਂ ਸਾਰਿਆਂ ਨੂੰ ਅੱਜ ਬਾਬਾ ਵਿਸ਼ਵਕਰਮਾ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਸਾਡੇ ਜਿੰਨੇ ਸਾਰੇ ਕਿਰਤੀ ਵੀਰ ਇਕੱਠੇ ਹੋਏ ਆ, ਸਭ ਦਾ ਬਹੁਤ ਧੰਨਵਾਦ ਕਰਦਾ ਵੀ ਅੱਜ ਉਹ ਸਾਰੇ ਇਸ ਦਿਨ ਨੂੰ ਮਨਾਉਣ ਲਈ ਸਾਰੇ ਇੱਥੇ ਹਾਜ਼ਰੀ ਦਿੱਤੀ ਆ ਅਤੇ ਸਾਰਿਆਂ ਦੀ ਸਹਿਯੋਗ ਨਾਲ ਹੋਰ ਵੀ ਰਾਗੀ ਢਾਡੀ ਜਥੇ ਆ ਕੇ ਸਾਰਾ ਬਾਬਾ ਵਿਸ਼ਵਕਰਮਾ ਜੀ, ਭਾਈ ਲਾਲੋ ਜੀ ਅਤੇ ਸਾਡੇ ਗ- ਧਰਮ ਗੁਰੂਆਂ ਬਾਰੇ ਸਭ ਵਿਆਖਿਆ ਕਰ ਰਹੇ ਨੇ ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਇੱਕ ਵਾਰ ਫਿਰ ਆਉਣ ਲਈ।
ਕਿੱਥੇ ਪ੍ਰੋਗਰਾਮ ਕੀਤਾ ਜਾਂਦਾ ਜੀ?
ਇਹ ਜੀ ਸਾਡਾ ਘਿਓ ਮੰਡੀ ਚੌਂਕ, ਸਾਡਾ ਲੇਬਰ ਕੰਸਟਰਕਸ਼ਨ ਯੂਨੀਅਨ ਦਾ ਦਫ਼ਤਰ ਪੈਟਰੋਲ ਪੰਪ ਦੀ ਬੈਕ ਸਾਈਡ, ਉਸ ਜਗ੍ਹਾ ਹਰ ਸਾਲ ਇਹ ਬੜੀ ਧੂਮਧਾਮ ਨਾਲ ਪ੍ਰੋਗਰਾਮ ਕੀਤਾ ਜਾਂਦਾ ਅਤੇ ਸਾਰਿਆਂ ਨੂੰ ਜੀ ਆਇਆਂ ਨੂੰ ਜੀ ਬਹੁਤ ਬਹੁਤ ਇੱਥੇ।
ਮੈਂ ਸਰਦਾਰ ਕੁਲਵੰਤ ਸਿੰਘ ਜੀ, ਅਸੀਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਬਾਬੇ ਵਿਸ਼ਵਕਰਮਾ ਜੀ ਦੇ ਤੇ ਬਾਬੇ ਅ, ਦੀਵਾਲੀ ਦੀਆਂ ਮੁਬਾਰ ਬੰਦੀ ਛੋੜ ਮ- ਅ, ਦੀਆਂ ਮੁਬਾਰਕਾਂ ਦਿੰਦੇ ਹਾਂ ਜੀ। ਅ, ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਮਿਲ ਜੁਲ ਕੇ ਪ੍ਰੋਗਰਾਮ ਕਰਦੇ ਹਾਂ। ਸਾਰੇ ਠੇਕੇਦਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡੇ 'ਚ ਵਿਚਰੇ ਆ ਤੇ ਆਉਣ ਵਾਲਾ ਸਮਾਂ ਸਾਡੇ ਵਾਸਤੇ ਬਹੁਤ ਸੁਹਾਣਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਸਾਲਾਂ ਤੋਂ ਪ੍ਰੋਗਰਾਮ ਕਰ ਰਹੇ ਜੀ?
ਇਹ ਘੱਟ ਤੋਂ ਘੱਟ ਪੱਚੀ ਸਾਲ ਤੋਂ ਪ੍ਰੋਗਰਾਮ ਚੱਲਦਾ ਆ ਰਿਹਾ ਜੀ, ਲਗਾਤਾਰ ਸੇਵਾ ਚੱਲ ਰਹੀ ਆ। ਅ, ਘਿਓ ਮੰਡੀ ਬਿਲਕੁਲ ਅ, ਬਿਜਲੀ ਭਲਵਾਨ ਦੇ ਅ, ਦਫ਼ਤਰ ਦੇ ਸਾਹਮਣੇ।